ਗਰੀਬਾਂ ਤੇ ਲੋੜਵੰਦਾਂ ਨੂੰ ਦੇ ਰਿਹਾ ਹੈ ਅਮਨ ਆਈ ਕੇਅਰ ਹਸਪੀਟਲ ਫ੍ਰੀ ਇਲਾਜ ਤੇ ਟੈਸਟਾਂ ਦੀ ਸੁਵਿਧਾ ਦਿਨ ਬੁੱਧਵਾਰ ਨੂੰ। ਸੋ ਅੱਜ ਆਪਾਂ ਆਏ ਆ ਅਮਨ ਆਈ ਕੇਅਰ ਅੱਖਾਂ ਦੇ ਹਸਪਤਾਲ ਦੇ ਵਿੱਚ ਪਤਾ ਕਰਨ ਲਈ ਕਿ ਇਹ ਸੁਵਿਧਾ ਸੱਚਮੁੱਚ ਮਿਲ ਰਹੀ ਹੈ ਜਾਂ ਕੋਈ ਮਾਰਕੀਟਿੰਗ ਸਟ੍ਰੈਟਜੀ ਹੈ। ਤੇ ਅਸੀਂ ਆਏ ਆ ਅਮਨ ਆਈ ਕੇਅਰ ਹਸਪੀਟਲ ਸ਼ਹਿਰ ਮੋਰਿੰਡਾ ਵਿਖੇ। ਚਲੋ ਅੱਜ ਡਾਕਟਰ ਅਮਨਦੀਪ ਕੌਰ ਸੰਘਾ ਤੇ ਜਾਣਦੇ ਹਾਂ ਇਹ ਸੁਵਿਧਾ ਦੇ ਬਾਰੇ ਦੇ ਵਿੱਚ। ਸੋ ਦੋਸਤੋ, ਆਪਾਂ ਆਏ ਅਮਨ ਆਈ ਕੇਅਰ ਹਸਪੀਟਲ ਮੋਰਿੰਡਾ ਦੇ ਵਿੱਚ ਤੇ ਜਾਣਾਂਗੇ ਜੋ ਡਾਕਟਰ ਸਾਹਿਬ ਆਪਾਂ ਨੂੰ ਸੁਵਿਧਾ ਦੇ ਰਹੇ ਆ। ਤੇ ਆਜੋ ਮਿਲੀਏ ਡਾਕਟਰ ਅਮਨਦੀਪ ਕੌਰ ਸੰਘਾ ਜੀ ਨੂੰ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸੋ ਸਾਨੂੰ ਤੁਹਾਡੀ ਸੁਵਿਧਾ ਬਾਰੇ ਪਤਾ ਚੱਲਿਆ ਸੀਗਾ ਜੋ ਤੁਸੀਂ ਲੋੜਵੰਦਾਂ ਤੇ ਗਰੀਬਾਂ ਨੂੰ ਬੁੱਧਵਾਰ ਨੂੰ ਸੁਵਿਧਾ ਦੇ ਰਹੇ ਆ 12 ਵਜੇ ਤੱਕ।
ਹਾਂਜੀ।
ਕਿਆ ਇਹ ਸੱਚ ਹੈ ਜਾਂ ਇਹਦੇ ਵਿੱਚ ਕੋਈ ਐਦਾਂ ਕੋਈ ਮਾਰਕੀਟਿੰਗ ਸਟ੍ਰੈਟਜੀ ਹੈ?
ਹਰ ਬੁੱਧਵਾਰ ਸਵੇਰ 9:30 ਤੋਂ 12 ਵਜੇ ਤੱਕ ਇੱਥੇ ਫ੍ਰੀ ਚੈੱਕਅਪ ਕੀਤਾ ਜਾਂਦਾ ਹੈ। ਜਿਵੇਂ ਆਪਾਂ ਆਮ ਕੈਂਪਾਂ ਵਿੱਚ ਦੇਖਦੇ ਹਾਂ ਵੀ ਟਾਰਚ ਮਾਰਿਆ ਤੇ ਦੇਖ ਲਿਆ ਪੇਸ਼ੈਂਟ ਨੂੰ, ਬਟ ਇਸ ਫ੍ਰੀ ਚੈੱਕਅਪ ਦੇ ਵਿੱਚ ਸਾਡੀਆਂ ਸਾਰੀਆਂ ਮਸ਼ੀਨਾਂ ਯੂਜ਼ ਹੁੰਦੀਆਂ ਨੇ। ਪੇਸ਼ੈਂਟ ਦੇ ਪਰਦੇ ਦਾ ਟੈਸਟ ਹੁੰਦਾ ਹੈ, ਪੇਸ਼ੈਂਟ ਦੀ ਨਸ ਦਾ, ਪੇਸ਼ੈਂਟ ਦੇ ਅੱਖ ਦੇ ਪ੍ਰੈਸ਼ਰ ਦਾ ਟੈਸਟ ਹੁੰਦਾ ਹੈ, ਜੋ ਕਿ ਸਿਰਫ ਮਸ਼ੀਨਾਂ ਰਾਹੀਂ ਹੀ ਆਪਾਂ ਕਰ ਸਕਦੇ ਹਾਂ।
ਠੀਕ ਹੈ ਜੀ।
ਤੇ ਸਾਰੇ ਪੇਸ਼ੈਂਟਸ ਦਾ ਫ੍ਰੀ ਚੈੱਕਅਪ ਹੁੰਦਾ ਹੈ, ਉਹਨਾਂ ਨੂੰ ਦਵਾਈਆਂ ਦਿੱਤੀਆਂ ਜਾਂਦੀਆਂ ਨੇ। ਲੋੜਵੰਦ ਮਰੀਜ਼ਾਂ ਦੀ ਆਪਰੇਸ਼ਨ ਦੇ ਵਿੱਚ ਵੀ ਮਦਦ ਕੀਤੀ ਜਾਂਦੀ ਹੈ।
ਮੈਂ ਜੀ ਪਹਿਲਾਂ ਮੈਨੂੰ ਇੱਕ ਹੋਰ ਗੱਲ ਦੱਸੋ, ਤੁਸੀਂ ਅੱਖਾਂ ਦਾ ਇਲਾਜ ਕਰਦੇ ਆ, ਤੁਹਾਡੀ ਕੁਆਲੀਫਿਕੇਸ਼ਨ ਕੀ ਹੈ?
ਸਰ, MBBS, MS ਆਈ ਸਰਜਰੀ।
ਠੀਕ ਹੈ ਜੀ।
ਫਿਰ ਮੈਂ ਇੰਡੀਆ ਦੇ ਸਭ ਤੋਂ ਵਧੀਆ ਫੇਕੋ ਆਪਰੇਸ਼ਨ ਦਾ ਸੈਂਟਰ ਹੈਗਾ ਸ਼ੰਕਰ ਨੇਤਰਾਲੇ ਚੇਨਈ, ਉੱਥੋਂ ਮੇਰੀ ਆਪਰੇਸ਼ਨ ਦੀ ਟ੍ਰੇਨਿੰਗ ਹੈ। ਮੇਰੇ ਕਾਲੇ ਮੋਤੀ ਦੀ ਟ੍ਰੇਨਿੰਗ ਹੈ ਅਰਵਿੰਦ ਆਈ ਹਸਪੀਟਲ ਕੋਇੰਬਟੂਰ। ਇਹ ਇੰਡੀਆ ਦੇ ਪ੍ਰੀਮੀਅਰ ਇੰਸਟੀਚਿਊਟਸ ਨੇ।
ਠੀਕ ਹੈ ਜੀ। ਠੀਕ ਹੈ ਜੀ। ਤੇ ਸਭ ਤੋਂ ਜ਼ਿਆਦਾ ਆਪਾਂ ਨੂੰ ਕਿਹੜੀ ਬਿਮਾਰੀ ਇਸ ਏਰੀਆ 'ਚ ਦੇਖਣ ਨੂੰ ਮਿਲਦੀ ਹੈ ਜਿਹਦਾ ਤੁਸੀਂ ਇਲਾਜ ਕਰ ਚੁੱਕੇ ਹੋ ਹੁਣ ਤੱਕ ਜਾਂ ਤੁਹਾਡੇ ਕੋਲ ਪੇਸ਼ੈਂਟ ਆ ਰਿਹਾ ਪ੍ਰੋਪਰਲੀ?
ਸਰ, ਚਿੱਟੇ ਮੋਤੀ ਦਾ ਆਪਰੇਸ਼ਨ ਹੁੰਦਾ ਹੈ। ਕਾਲੇ ਮੋਤੀਏ ਦਾ ਆਪਰੇਸ਼ਨ ਹੁੰਦਾ ਹੈ, ਕਾਲੇ ਮੋਤੀ ਦਾ ਇਲਾਜ ਹੁੰਦਾ ਹੈ, ਪੇਸ਼ੈਂਟ ਦੇ ਸ਼ੂਗਰ ਦੇ ਨਾਲ ਪਰਦੇ ਦੇ ਜਿਹੜੇ ਰੋਗ ਹੈ ਉਹਨਾਂ ਦਾ ਇਲਾਜ ਹੁੰਦਾ ਹੈ, ਉਹਦੇ ਬਾਰੇ ਉਹਦਾ ਸਕੈਨ ਕੀਤਾ ਜਾਂਦਾ ਹੈ, ਪੇਸ਼ੈਂਟ ਜਿਹਨੂੰ ਲੋੜ ਹੈ ਉਹਨੂੰ ਟੀਕਾ ਲਗਾਇਆ ਜਾਂਦਾ ਹੈ ਤੇ ਲੇਜ਼ਰ ਕੀਤਾ ਜਾਂਦਾ ਹੈ।
ਠੀਕ ਹੈ ਜੀ।
ਬੱਚਿਆਂ ਦੇ ਵਿੱਚ ਅੱਜਕੱਲ ਆਪਾਂ ਦੇਖ ਰਹੇ ਹਾਂ ਵੀ ਐਨਕਾਂ ਦਾ ਨੰਬਰ ਬਹੁਤ ਜ਼ਿਆਦਾ ਆ ਰਿਹਾ ਹੈ ਤੇ ਜਿਹਨੂੰ ਆਉਂਦਾ ਹੈ ਉਹਦਾ ਨੰਬਰ ਬਹੁਤ ਵੱਧਦਾ ਹੈ। ਇੱਥੇ ਬੱਚਿਆਂ ਦਾ ਵੀ ਬਹੁਤ ਵਧੀਆ ਇਲਾਜ ਕੀਤਾ ਜਾਂਦਾ ਹੈ।
ਮਤਲਬ ਕੰਪਲੀਟ ਤੁਸੀਂ ਆਈ ਚੈੱਕਅਪ ਤੋਂ ਲੈ ਕੇ ਉਹਨਾਂ ਦੇ ਜੇ ਆਪਰੇਸ਼ਨ ਤੋਂ ਲੈ ਕੇ ਸਭ ਕੁਝ ਤੁਸੀਂ ਇਸੇ ਹਸਪੀਟਲ ਦੇ ਵਿੱਚ ਦਿੰਦੇ ਹੋ?
ਬਿਲਕੁਲ, ਕਿਸੇ ਪੇਸ਼ੈਂਟ ਨੂੰ ਕਿਤੇ ਹੋਰ ਜਾਣ ਦੀ ਲੋੜ ਨਹੀਂ ਹੈ। ਇਸ ਹਸਪੀਟਲ ਦੇ ਵਿੱਚ ਅੱਖ ਦੀ ਬਿਮਾਰੀ ਦੀ ਹਰ ਸੁਵਿਧਾ ਉਪਲਬਧ ਹੈ।
ਠੀਕ ਹੈ ਜੀ। ਸੋ ਇਹ ਸਨ ਡਾਕਟਰ ਅਮਨਦੀਪ ਕੌਰ ਸੰਘਾ ਜੀ, ਜੋ ਕਿ ਬਹੁਤ ਜ਼ਿਆਦਾ ਕੁਆਲੀਫਾਈਡ ਵੀ ਨੇ ਤੇ ਸਭ ਤੋਂ ਖਾਸ ਗੱਲ ਜੋ ਆਪਾਂ ਪਤਾ ਕਰਨ ਇੱਥੇ ਆਏ ਸੀਗੇ, ਇਹ ਬੁੱਧਵਾਰ ਨੂੰ 12 ਵਜੇ ਤੱਕ ਗਰੀਬਾਂ ਨੂੰ, ਲੋੜਵੰਦਾਂ ਨੂੰ ਫ੍ਰੀ ਇਲਾਜ ਦਿੰਦੇ ਆ। ਦਿਨ ਯਾਦ ਰੱਖਿਓ, ਬੁੱਧਵਾਰ ਨੂੰ 12 ਵਜੇ ਤੱਕ ਤੁਸੀਂ ਆਉਣਾ ਕਿੱਥੇ ਆ? ਅਮਨ ਆਈ ਕੇਅਰ ਹਸਪੀਟਲ ਮੋਰਿੰਡਾ ਵਿਖੇ। ਜਦੋਂ ਤੁਸੀਂ ਆਓਗੇ ਤੁਹਾਨੂੰ ਆ ਕੇ ਜ਼ਿਆਦਾ ਪਤਾ ਚੱਲੇਗਾ ਜਦੋਂ ਮੈਂ ਤੁਹਾਨੂੰ ਗੱਲਾਂ ਦੱਸ ਰਿਹਾ। ਤੁਸੀਂ ਵਿਜ਼ਿਟ ਜ਼ਰੂਰ ਕਰੋ ਅਮਨ ਆਈ ਕੇਅਰ ਹਸਪੀਟਲ ਮੋਰਿੰਡੇ ਤੇ ਡਾਕਟਰ ਅਮਨਦੀਪ ਕੌਰ ਸੰਘਾ ਜੀ।